ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਾਰਾਂ ਤੋਂ ਲੈ ਕੇ ਪੱਚੀ ਮਈ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਪੰਜ ਸੱਤ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਕੀ ਕਹਿੰਦੇ ਨੇ, ਅੱਜ ਸਾਰੀ ਜਾਣਕਾਰੀਆਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਆਂਗੇ। ਚੱਲਦੇ ਹਾਂ ਸਿੱਧਾ ਵੀਡੀਓ ਤੇ। ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ ਜੀ ਤੇ ਗੱਲ ਕਰੀਏ ਸਭ ਤੋਂ ਪਹਿਲਾਂ ਅੱਜ ਦੇ ਮੌਸਮ ਦੀ। ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਵੇਲੇ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹੇ, ਹਰਿਆਣਾ ਔਰ ਰਾਜਸਥਾਨ ਦੇ ਵਿੱਚ ਔਰ ਲਗਭਗ ਉੱਤਰ ਭਾਰਤ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਪੰਜਾਬ ਦੇ ਵਿੱਚ ਅੱਜ ਟੈਂਪਰੇਚਰ ਹੋਰ ਉਤਾਂਹ ਨੂੰ ਜਾਣਗੇ ਜੀ। ਪਿਛਲੇ ਦਿਨੀਂ ਜਿਹੜੇ ਟੈਂਪਰੇਚਰ ਤਰਤਾਲੀ ਚੁਤਾਲੀ ਨੂੰ ਜਿਹੜੇ ਆ ਰਿਕਾਰਡ ਹੋਏ ਸੀ, ਸਭ ਤੋਂ ਜ਼ਿਆਦਾ ਬਠਿੰਡਾ ਜ਼ਿਲ੍ਹਾ ਕੱਲ੍ਹ ਗਰਮ ਰਿਹਾ। ਹੁਣ ਅੱਜ ਟੈਂਪਰੇਚਰ ਹੋਰ ਉਤਾਂਹ ਨੂੰ ਜਾਣ ਦੀ ਉਮੀਦ ਹੈ ਅਤੇ ਪੰਤਾਲੀ ਤੋਂ ਵੀ ਪਾਰ ਜਿਹੜੇ ਆ ਟੈਂਪਰੇਚਰ ਅੱਜ ਜਾ ਸਕਦੇ ਆ। ਗਰਮੀ ਦਾ ਕਹਿਰ ਜਾਰੀ ਹੈ। ਗਰਮੀ ਤੋਂ ਰਾਹਤ ਮਿਲਦੀ ਫਿਲਹਾਲ ਨਜ਼ਰ ਨਹੀਂ ਆ ਰਹੀ ਜੀ, ਕੋਈ ਨਵਾਂ ਪੱਛਮੀ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਦੂਜੇ ਪਾਸੇ ਜੇਕਰ ਗੱਲ ਕਰੀਏ ਜੀ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਸਤਾਰਾਂ ਤਰੀਕ ਤੋਂ ਗੱਲ ਕਰ ਰਹੇ ਹਾਂ, ਯਾਨੀ ਕਿ ਅੱਜ ਤੋਂ ਲੈ ਕੇ ਆਉਂਦੇ ਜਿਹੜੇ ਪੰਜ ਸੱਤ ਦਿਨ ਨੇ, ਯਾਨੀ ਕਿ ਪੱਚੀ ਮਈ ਤੱਕ ਕੋਈ ਵੱਡੇ ਪੱਧਰ 'ਤੇ ਐਕਟਿਵ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਹੈਗਾ ਜੀ ਅਤੇ ਮੌਸਮ ਲਗਭਗ ਆਪਣਾ ਸਾਫ਼ ਰਹੇਗਾ, ਗਰਮ ਰਹੇਗਾ ਅਤੇ ਖੁਸ਼ਕ ਰਹੇਗਾ। ਅਲਰਟ ਜਾਰੀ ਕਰ ਦਿੱਤੇ ਗਏ ਨੇ ਜੀ। ਗਰਮੀ ਨੂੰ ਲੈ ਕੇ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰਤੀ ਹੈ, ਐਡਵਾਈਜ਼ਰੀ ਜਾਰੀ ਕਰਤੀ ਹੈ। ਸਕਰੀਨ 'ਤੇ ਦੇਖ ਸਕਦੇ ਹੋ, ਸਤਾਰਾਂ ਤਰੀਕ ਤੋਂ ਲੈ ਕੇ ਜਿਹੜੇ ਔਰੇਂਜ ਅਲਰਟ ਨੇ ਜਾਰੀ ਕੀਤੇ ਜਾ ਚੁੱਕੇ ਨੇ। ਕਿਉਂ ਕੀਤੇ ਗਏ ਨੇ ਜੀ? ਇਹ ਮੀਂਹ ਵਾਲੇ ਪੱਖੋਂ ਨਹੀਂ ਹੈਗੇ, ਇਹ ਅਲਰਟ ਹੈਗੇ ਨੇ ਜੀ ਹੀਟ ਵੇਵ ਵਾਲੇ ਪੱਖੋਂ, ਯਾਨੀ ਕਿ ਗਰਮ ਹਵਾਵਾਂ ਚੱਲਣਗੀਆਂ। Heat wave conditions likely at many places with isolated shower, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਲਿਖਿਆ ਹੋਇਆ। ਪੰਜਾਬ, ਹਰਿਆਣਾ ਜ਼ਿਆਦਾਤਰ ਖੇਤਰਾਂ ਦੇ ਵਿੱਚ ਜਿਹੜੇ ਆ ਗਰਮ ਲੂ ਚੱਲੇਗੀ। ਸੋ ਲੂ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਆਉਂਦੇ ਦਿਨਾਂ ਤੱਕ ਇਹ ਲੂ ਜਿਹੜੀਆਂ ਗਰਮ ਹਵਾਵਾਂ ਨੇ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਅਤੇ ਫਿਲਹਾਲ ਪੰਜਾਬ ਵਾਸੀਆਂ ਨੂੰ ਗਰਮੀ ਤੋਂ ਰਾਹਤ ਮਿਲਦੀ ਜਿਹੜੀ ਨਜ਼ਰ ਨਹੀਂ ਆ ਰਹੀ ਹੈਗੀ ਆਉਂਦੇ ਪੰਜ ਸੱਤ ਦਿਨਾਂ ਦੇ ਦੌਰਾਨ। ਪੱਚੀ ਮਈ ਤੱਕ ਕੋਈ ਐਕਟਿਵ ਲੈਵਲ ਦਾ ਸਿਸਟਮ ਨਹੀਂ ਆ ਰਿਹਾ, ਇਸ ਲਈ ਗਰਮੀ ਜਿਹੜੀ ਆ ਨਿਰੰਤਰ ਜਾਰੀ ਰਹੇਗੀ। ਆਉਂਦੇ ਦਿਨਾਂ ਤੱਕ ਟੈਂਪਰੇਚਰ ਦੇ ਵਿੱਚ ਹੋਰ ਵਾਧਾ ਹੋਏਗਾ, ਸੰਤਾਲੀ ਅਠਤਾਲੀ ਨੂੰ ਟੈਂਪਰੇਚਰ ਪਾਰ ਕਰ ਜਾਏਗਾ ਜੇਕਰ ਆਉਂਦੇ ਸੱਤ ਅੱਠ ਦਿਨਾਂ ਤੱਕ ਕੋਈ ਨਵਾਂ ਸਿਸਟਮ ਐਕਟਿਵ ਲੈਵਲ ਦਾ ਨਾ ਆਇਆ ਫਿਰ। ਦੂਜੇ ਪਾਸੇ ਜੀ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਗਰਮੀ ਨੂੰ ਦੇਖਦਿਆਂ ਹੋਇਆਂ ਇੱਕ ਜੂਨ ਤੋਂ ਛੁੱਟੀਆਂ ਜਿਹੜੀਆਂ ਨੇ ਜਾਰੀ ਰਹਿਣਗੀਆਂ ਤੀਹ ਜੂਨ ਤੱਕ ਅਤੇ ਇਹ ਐਲਾਨ ਜਿਹੜਾ ਆ ਕੱਲ੍ਹ ਪੰਜਾਬ ਸਰਕਾਰ ਨੇ ਕੀਤਾ ਪੱਤਰ ਜਾਰੀ ਕਰਕੇ ਅਤੇ ਇਸ ਲਈ ਗਰਮੀ ਦੇ ਜਿਹੜੇ ਲੈਵਲ ਨੇ ਉਹ ਵੱਧ ਰਹੇ ਨੇ, ਟੈਂਪਰੇਚਰ ਉਤਾਂਹ ਨੂੰ ਜਾ ਰਹੇ ਨੇ, ਗਰਮੀ ਦਾ ਕਹਿਰ ਜਾਰੀ ਹੈ ਜੀ। ਇਸ ਲਈ ਆਪਣਾ ਬਚਾਅ ਰੱਖੋ, ਆਪਣੇ ਬੱਚਿਆਂ ਦਾ, ਆਪਣੇ ਬਜ਼ੁਰਗਾਂ ਦਾ ਵਿਸ਼ੇਸ਼ ਤੌਰ 'ਤੇ ਜਿਹੜਾ ਧਿਆਨ ਰੱਖਿਆ ਜਾਵੇ। ਗਰਮੀ ਤੋਂ ਆਪਣਾ ਬਚਾਅ ਰੱਖੋ ਜੀ। ਮੌਸਮ ਵਿਭਾਗ ਨੇ ਵੀ ਐਡਵਾਈਜ਼ਰੀ ਜਾਰੀ ਕਰਤੀ ਹੈ, ਇਸ ਲਈ ਆਪਣਾ ਵਿਸ਼ੇਸ਼ ਤੌਰ 'ਤੇ ਜਿਹੜਾ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਜਾਵੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।